ਰਾਵਣ ਨੇ ਬਣਾਇਆ ਇਸ ਜਗ੍ਹਾ ਦੇ ਉੱਤੇ ਸਵਰਗ ਜਾਣ ਲਈ ਦੂਸਰਾ ਪੋਡਾ, ਤੀਸਰਾ, ਚੌਥਾ ਔਰ ਪੰਜ ਪੰਜ ਪੋਡੇ ਕਿਹੜੀ ਕਿਹੜੀ ਜਗ੍ਹਾ ਤੇ ਬਣੇ ਆ ਔਰ ਇਸ ਜਗ੍ਹਾ ਤੇ ਵਿਰਾਜਮਾਨ ਆ ਸ਼ਿਵਲਿੰਗ ਸ਼ਿਵਜੀ ਮਹਾਰਾਜ ਦਾ, ਜਿਹਦੇ ਵਿੱਚ ਅੱਜ ਵੀ ਸ਼ਿਵਜੀ ਮਹਾਰਾਜ ਆਪ ਵਾਸ ਕਰਦੇ ਆ। ਔਰ ਇਹ ਪੂਰੀ ਸਟੋਰੀ ਪੂਰੀ ਇਸ ਦੀ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਦੇਖਣ ਨੂੰ ਮਿਲੂਗੀ ਔਰ ਅੱਜ ਵੀ ਇਸ ਸ਼ਿਵਲਿੰਗ ਦਾ ਆਕਾਰ ਹਰ ਸਾਲ ਵੱਧ ਰਿਹਾ ਹੈ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ, ਤੇ ਅੱਜ ਖੜੇ ਆ ਹਿਮਾਚਲ ਦੇ ਵਿੱਚ ਤੇ ਇਸ ਜਗ੍ਹਾ ਦੇ ਉੱਤੇ ਰਾਵਣ ਨੇ ਬਣਾਏ ਸੀ ਪੰਜ ਪੋਡੇ ਬਣਾਉਣ ਲਈ ਸ਼ਿਵਜੀ ਮਹਾਰਾਜ ਨੇ ਉਹਨੂੰ ਕਿਹਾ ਸੀ ਰਾਵਣ ਨੂੰ, ਤੇ ਉਹਨਾਂ ਵਿੱਚੋਂ ਇੱਕ ਪੋਡਾ ਇਸ ਜਗ੍ਹਾ ਤੇ ਬਣਿਆ ਜਿੱਥੇ ਅਸੀਂ ਆਏ ਆ। ਇਹਨੂੰ ਕਿਹਾ ਜਾਂਦਾ ਹੈ ਸਵਰਗ ਦਾ ਇੱਕ ਪੋਡਾ। ਤੇ ਕੀ ਹੈ ਇੱਥੇ ਦਾ ਫੁੱਲ ਇਤਿਹਾਸ, ਜਾਣਨ ਲਈ ਚੱਲਦੇ ਆ ਜੀ ਦਰਬਾਰ ਦੇ ਉੱਤੇ। ਇਹਦਾ ਨਾਮ ਹੈਗਾ ਜੀ ਪ੍ਰਾਚੀਨ ਸ਼ਿਵ ਮੰਦਿਰ ਪੌੜੀ ਵਾਲਾ। ਤੇ ਆਜੋ ਚੱਲਦੇ ਆ ਜੀ। ਤੇ ਇਹ ਜਦੋਂ ਨਾਹਨ ਤੋਂ ਕੋਈ ਦੋ ਕਿਲੋਮੀਟਰ ਪਹਿਲਾਂ, ਜਦੋਂ ਆਪਾਂ ਚੰਡੀਗੜ੍ਹੋਂ ਨਾਹਨ ਰੋਡ ਤੇ ਚੜ੍ਹਦੇ ਹਾਂ ਤਾਂ ਨਾਹਨ ਤੋਂ ਦੋ ਕਿਲੋਮੀਟਰ ਪਹਿਲਾਂ ਇਹ ਪ੍ਰਾਚੀਨ ਸ਼ਿਵ ਮੰਦਿਰ ਆਉਂਦਾ ਆ। ਤੇ ਬਾਕੀ ਪੂਰੀ ਹਿਸਟਰੀ ਜਾਣਨ ਦੀ ਕੋਸ਼ਿਸ਼ ਕਰਦੇ ਆ ਤੇ ਆਜੋ ਚੱਲਦੇ ਆ ਜੀ। ਇਹ ਇੱਥੋਂ ਮੇਨ ਹਾਈਵੇ ਤੋਂ ਕੋਈ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਆ, ਤੇ ਆਓ ਚਲੀਏ। ਤੇ ਮੇਨ ਰੋਡ ਤੋਂ ਡੇਢ ਕਿਲੋਮੀਟਰ ਅੰਦਰ ਆਏ ਦਰਬਾਰ ਸ਼ਿਵਜੀ ਮਹਾਰਾਜ ਦਾ ਮੰਦਿਰ, ਜਿਹੜਾ ਪ੍ਰਾਚੀਨ ਆ ਪੌੜੀ ਵਾਲਾ ਮੰਦਿਰ ਨਾ। ਤੇ ਜਿਹੜਾ ਰਸਤਾ ਆ ਸੰਘਣੇ ਇੱਕ ਜੰਗਲ ਦੇ ਵਿੱਚੋਂ ਦੀ ਹੋ ਕੇ ਜਾਂਦਾ ਆ ਤੇ ਸਿੰਗਲ ਰਸਤਾ ਆ ਤੇ ਗੱਡੀ ਦੇ ਵਿੱਚ ਈਜ਼ੀਲੀ ਆਪਾਂ ਜਾ ਸਕਦੇ ਆ, ਟੂ ਵੀਲਰ ਤੇ ਵੀ ਜਾ ਸਕਦੇ ਆ। ਤੇ ਜਿਹੜਾ ਇੱਥੇ ਦਾ ਵਿਊ ਆ ਨਾ ਜੀ, ਬਹੁਤ ਸ਼ਾਨਦਾਰ ਆ। ਜੰਗਲ ਦੇ ਵਿੱਚ ਦੀ ਹੋ ਕੇ ਜਾਂਦਾ ਰਸਤਾ ਤੇ ਵਿੱਚ ਪਹਾੜ ਆ, ਪਹਾੜਾਂ ਦੇ ਵਿੱਚ ਡੂੰਘੀਆਂ ਖੱਡਾਂ ਵੀ ਆ ਤੇ ਵਿੱਚ ਦੀ ਸਿੰਗਲ ਰਸਤਾ ਹਨਾ। ਤੇ ਇਹਨਾਂ ਜੰਗਲਾਂ ਦੇ ਵਿੱਚ ਜਾਨਵਰ ਵੀ ਹੈਗੇ ਆ ਤੇ ਇਸ ਕਰਕੇ ਜਦੋਂ ਹਨੇਰੇ ਸਨੇਰੇ ਆਉਂਦੇ ਆ ਉਦੋਂ ਨਾ ਆਓ, ਦਿਨੇ ਆਓ, ਦਿਨੇ ਆ ਕੇ ਮੱਥਾ ਟੇਕ ਕੇ ਜਾਓ। ਤੇ ਡੇਢ ਕਿਲੋਮੀਟਰ ਆ ਮੇਨ ਰੋਡ ਦੇ ਉੱਤੋਂ ਤੇ ਸਿੰਗਲ ਰੋਡ ਆ। ਜਦੋਂ ਮੂਹਰਿਓਂ ਗੱਡੀ ਆਉਂਦੀ ਤਾਂ ਗੱਡੀ ਥੋੜੀ ਜਿਹੀ ਸਾਈਡ ਤੇ ਕਰਨੀ ਪੈਂਦੀ ਆ ਤੇ ਮੀਂਹ ਪਿਆ ਆ, ਥੋੜਾ ਕੱਚਾ ਵੀ ਆ, ਇਸ ਕਰਕੇ ਥੋੜਾ ਬੀ ਕੇਅਰਫੁਲ। ਲਓ ਜੀ, ਮੰਦਿਰ ਪਹੁੰਚ ਗਏ ਆ ਤੇ ਇਹ ਆ ਗਈ ਮੰਦਿਰ ਦੀ ਪਾਰਕਿੰਗ ਤੇ ਇੱਥੇ ਗੱਡੀਆਂ ਪਾਰਕ ਕਰਕੇ ਤੇ ਹੁਣ ਜਾਵਾਂਗੇ। ਉਹ ਥੱਲੇ ਹੈਗਾ ਜੀ ਮੰਦਿਰ ਤੇ ਗੱਡੀ ਲਾਤੀ ਪਾਰਕ ਤੇ ਇਹ ਕੁਝ ਵਿਊ ਆ ਜੀ ਇੱਥੇ ਦਾ, ਬਹੁਤ ਹੀ ਸ਼ਾਨਦਾਰ। ਤੇ ਗੱਡੀਆਂ ਆਲਰੇਡੀ ਪਹਿਲਾਂ ਲੱਗੀਆਂ ਹੋਈਆਂ ਆ ਇੱਥੇ, ਜਿਹੜੀਆਂ ਵੀ ਇਧਰੋਂ ਚਾਰ ਧਾਮ ਤੋਂ ਵੀ ਆ ਰਹੀਆਂ ਨਾ ਯਾਤਰਾ ਕਰਕੇ ਗੱਡੀਆਂ, ਸੰਗਤ ਆ ਰਹੀ, ਉਹ ਵੀ ਮੇਰੇ ਹਿਸਾਬ ਨਾਲ ਇੱਥੋਂ ਹੋ ਕੇ ਜਾਂਦੀ ਆ। ਜਿਹੜੀਆਂ ਗੱਡੀਆਂ ਮੈਂ ਪਿੱਛੇ ਦੇਖੀਆਂ ਨਾ ਉਸ ਰੂਟ ਤੋਂ ਆ ਰਹੀਆਂ ਸੀ ਤੇ ਉਹ ਵੀ ਇੱਥੇ ਹੋ ਕੇ ਗਈਆਂ ਆ ਨਾ। ਰੋਡ ਦੇ ਉੱਤੇ ਬੋਰਡ ਵੀ ਲੱਗਾ ਹੋਇਆ ਆ ਪੌੜੀ ਵਾਲਾ ਸ਼ਿਵ ਮੰਦਿਰ ਪ੍ਰਾਚੀਨ ਪੌੜੀ ਵਾਲਾ ਨਾ। ਤੇ ਆਜੋ ਚੱਲਦੇ ਆਂ ਜੀ ਤੇ ਕਰਦੇ ਆਂ ਦਰਸ਼ਨ ਮੇਲੇ ਔਰ ਇੱਥੇ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਆਂ ਜੀ ਤੇ ਨਾਲੇ ਦਿਖਾਉਂਦੇ ਆਂ ਤੁਹਾਨੂੰ। ਆਓ ਜੀ।
ਲੰਕਾਪਤੀ ਰਾਵਣ ਨੇ ਜਦੋਂ ਅਮਰ ਹੋਣ ਲਈ ਸ਼ਿਵਜੀ ਮਹਾਰਾਜ ਦੀ ਘੋਰ ਤਪੱਸਿਆ ਕੀਤੀ ਸੀਗੀ, ਤਾਂ ਸ਼ਿਵਜੀ ਮਹਾਰਾਜ ਖੁਸ਼ ਹੋ ਕੇ ਨਾ ਉਹਨਾਂ ਨੂੰ ਵਰਦਾਨ ਦਿੱਤਾ ਸੀਗਾ। ਤੇ ਕੀ ਵਰਦਾਨ ਦਿੱਤਾ ਸੀਗਾ, ਉਹਦੇ ਵਿੱਚ ਲਿਖਿਆ ਆ ਇੱਥੇ ਵੀ ਲੰਕਾਪਤੀ ਰਾਵਣ ਦੇ ਨਾਲ ਰਿਲੇਟਡ ਆ ਇੱਥੇ ਦਾ ਇਤਿਹਾਸ, ਜਿੱਥੇ ਆਪਾਂ ਅੱਜ ਖੜੇ ਆ। ਤੇ ਰਾਵਣ ਨੇ ਅਮਰ ਹੋਣ ਲਈ ਨਾ ਸ਼ਿਵਜੀ ਮਹਾਰਾਜ ਦੀ ਘੋਰ ਤਪੱਸਿਆ ਕੀਤੀ, ਤੇ ਜਦੋਂ ਘੋਰ ਤਪੱਸਿਆ ਕੀਤੀ ਹੈ, ਸ਼ਿਵਜੀ ਮਹਾਰਾਜ ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋ ਗਏ ਤੇ ਉਹਨਾਂ ਨੇ ਵਰਦਾਨ ਦਿੱਤਾ ਵੀ ਇੱਕ ਰਾਤ ਦੇ ਵਿੱਚ ਜੇ ਤੁਸੀਂ ਪੰਜ ਪੋਡੇ ਤਿਆਰ ਕਰ ਲਓਗੇ ਤਾਂ ਤੁਸੀਂ ਅਮਰ ਹੋ ਜਾਓਗੇ। ਤੇ ਜਿਹਨਾਂ ਨੂੰ ਪੰਜ ਪੋਡੇ ਸਵਰਗ ਦੇ ਪੋਡੇ ਕਿਹਾ ਗਿਆ ਹੈ ਨਾ, ਵੀ ਤੁਸੀਂ ਇੱਕ ਦਿਨ ਦੇ ਵਿੱਚ ਬਣਾ ਲਓਗੇ ਨਾ ਤੇ ਤੁਸੀਂ ਅਮਰ ਹੋ ਜਾਓਗੇ। ਤੇ ਰਾਵਣ ਨੇ ਪਹਿਲਾ ਪੋਡਾ ਹਰਿਦੁਆਰ ਦੇ ਵਿੱਚ ਬਣਾਇਆ, ਹਰ ਕੀ ਪੌੜੀ ਉਹਨੂੰ ਕਿਹਾ ਜਾਂਦਾ ਆ। ਤੇ ਦੂਸਰਾ ਜਿਹੜਾ ਪੋਡਾ ਸੀ ਉਹ ਇਸ ਜਗ੍ਹਾ ਤੇ ਬਣਾਇਆ, ਦੂਸਰਾ ਪੋਡਾ ਇਸ ਜਗ੍ਹਾ ਤੇ ਬਣਾਇਆ, ਇੱਥੇ ਦਾ ਨਾਮ ਹੈਗਾ ਮੰਦਰ ਪੌੜੀ ਵਾਲਾ। ਤੇ ਤੀਸਰਾ ਜਿਹੜਾ ਪੋਡਾ ਸੀਗਾ ਉਹ ਬਣਾਇਆ ਚੰ- ਇਹ ਚੁੰਡੇਸ਼ਵਰ ਮਹਾਦੇਵ। ਤੇ ਜਿਹੜਾ ਚੌਥਾ ਪੋਡਾ ਆ ਉਹ ਬਣਿਆ ਕਿੰਨਰ ਕੈਲਾਸ਼। ਤੇ ਉਸ ਤੋਂ ਬਾਅਦ ਕਹਿੰਦੇ ਰਾਵਣ ਨੂੰ ਨੀਂਦ ਆ ਗਈ, ਜੋ ਇੱਥੇ ਦੇ ਇਤਿਹਾਸ ਦੇ ਮੁਤਾਬਕ ਦੱਸਿਆ ਗਿਆ ਹੈ। ਉਸ ਤੋਂ ਬਾਅਦ ਰਾਵਣ ਨੂੰ ਨੀਂਦ ਆ ਗਈ ਤੇ ਜਦੋਂ ਨੀਂਦ ਤੋਂ ਉੱਠੇ ਰਾਵਣ, ਜਾਗੇ, ਤੇ ਉਦੋਂ ਕਹਿੰਦੇ ਸਵੇਰਾ ਹੋ ਚੁੱਕਾ ਸੀਗਾ। ਤੇ ਜਦੋਂ ਸਵੇਰਾ ਚੁੱਕਾ ਹੋ ਸਵੇਰਾ ਹੋ ਚੁੱਕਾ ਸੀਗਾ, ਤੇ ਮਾਨਤਾ ਹੈ ਕਿ ਪੌੜੀ ਵਾਲਾ ਜਿਹੜਾ ਇੱਥੇ ਸਥਿਤ ਸ਼ਿਵਲਿੰਗ ਸਥਿਤ ਹੈ ਨਾ, ਉਹ ਸ਼ਿਵਲਿੰਗ ਦੇ ਵਿੱਚ ਸ਼ਿਵਜੀ ਮਹਾਰਾਜ ਕਹਿੰਦੇ ਆਪ ਵਿਰਾਜਮਾਨ ਆ ਇਸ ਜਗ੍ਹਾ ਦੇ ਉੱਤੇ। ਤੇ ਜਿੰਨੇ ਸ਼ਰਧਾਲੂ ਇੱਥੇ ਆਉਂਦੇ ਆ ਨਾ, ਤੇ ਉਹ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਆ। ਤੇ ਰਾਵਣ ਜਦੋਂ ਜਾਗ ਗਿਆ ਸੀਗਾ ਤੇ ਸ਼ਿਵਜੀ ਮਹਾਰਾਜ ਦਾ ਵਰਦਾਨ ਸੀ ਉਹਨੂੰ ਵੀ ਤੂੰ ਇੱਕ ਰਾਤ ਦੇ ਵਿੱਚ ਇਹ ਪੰਜ ਪੋਡੇ ਬਣਾਉਣੇ ਆ, ਬਟ ਉਹ ਤੋਂ ਚਾਰ ਪੋਡੇ ਬਣੇ ਸੀ। ਤੇ ਉਹਨਾਂ ਵਿੱਚੋਂ ਇੱਕ ਪੋਡਾ ਹੈਗਾ ਇੱਥੇ ਸਥਿਤ ਜਿੱਥੇ ਆਪਾਂ ਅੱਜ ਜਾ ਰਹੇ ਆ। ਸਵਰਗ ਦੀ ਸੀੜੀ ਲਿਖਿਆ ਹੈ ਹਿੰਦੀ ਦੇ ਵਿੱਚ, ਸਵਰਗ ਦੀ ਸੀੜੀ, ਪ੍ਰਾਚੀਨ ਸ਼ਿਵ ਮੰਦਿਰ ਪੌੜੀ ਵਾਲਾ। ਇਹ ਇੱਥੇ ਦਾ ਇਤਿਹਾਸ ਆ। ਤੇ ਦੂਜੇ ਇਤਿਹਾਸ ਦੀ ਗੱਲ ਕਰਦੇ ਆ, ਇੱਕ ਦੋ ਹੋਰ ਕਥਾ ਇੱਥੇ ਦੇ ਨਾਲ ਜੋੜ ਕੇ ਦੇਖੀ ਜਾਂਦੀ ਆ। एक अन्य कथा के अनुसार विष्णु भगवान की तपस्या करने के फल स्वरूप मरकंडू ऋषि को उन्होंने पुत्र का वरदान देते हुए कहा कि इसकी आयु केवल बारह वर्ष की होगी। अंत इस वरदान के फलस्वरूप मार्कंडे ऋषि का जन्म हुआ, जिन्होंने अमरता प्राप्त करने के लिए भगवान शिव शंकर की तपस्या में निरंतर महामृत्युंजय मंत्र का जाप किया। बारह वर्ष पूरे होने पर जब यमराज उन्हें लेने आए तो उन्होंने बहलियों स्थित शिवलिंग को बाहों में भर लिया, जिससे शिवजी वहां प्रकट हुए तथा शिव ने मार्कंडेय ऋषि को अमर होने का वरदान दिया और मारकंडा नदी का उद्गम हुआ। इसके बाद शिव शंकर पौड़ीवाला में स्थित इस शिवलिंग में समा गए। ਔਰ ਇਹ ਸੀ ਇੱਥੇ ਦਾ ਇਤਿਹਾਸ ਜਿਹੜਾ ਸਾਨੂੰ ਇੱਥੋਂ ਪਤਾ ਲੱਗਾ। ਔਰ ਇੱਥੇ ਜਿਹੜਾ ਮੇਨ ਗੇਟ ਆ, ਜਦੋਂ ਆਪਾਂ ਸੜਕ ਤੋਂ ਐਂਟਰੀ ਲੈਂਦੇ ਆ ਮੰਦਿਰ ਵਾਲੀ ਸਾਈਡ, ਜਿਹੜਾ ਗੇਟ ਬਣਿਆ ਰੈੱਡ ਕਲਰ ਦਾ, ਉਹਦੇ ਦੋਨੇ ਬੰਨੇ ਇਹ ਦੋਨੇ ਇਤਿਹਾਸ ਲਿਖੇ ਹੋਏ ਆ।
ਹੁਣ ਦਰਸ਼ਨ ਕਰਾਂਗੇ ਇਸ ਪਵਿੱਤਰ ਸਥਾਨ ਤੇ ਤੇ ਇਸ ਪਵਿੱਤਰ ਸ਼ਿਵਲਿੰਗ ਦੇ। ਮੰਨਿਆ ਜਾਂਦਾ ਹੈ ਵੀ ਸ਼ਿਵਜੀ ਮਹਾਰਾਜ ਆਪ ਵਿਰਾਜਮਾਨ ਹਨ ਇਸ ਸ਼ਿਵਲਿੰਗ 'ਚ ਔਰ ਹਰ ਸਾਲ ਚੌਲ ਦੇ ਦਾਣੇ ਜਿੰਨਾ ਇਸ ਸ਼ਿਵਲਿੰਗ ਦਾ ਆਕਾਰ ਵੱਧ ਰਿਹਾ ਹੈ। ਤੇ ਇਹ ਆਪਾਂ ਦਰਬਾਰ ਤੇ ਪਹੁੰਚ ਗਏ ਆ ਤੇ ਜਦੋਂ ਸ਼ਿਵਜੀ ਮਹਾਰਾਜ ਨੂੰ ਜਿਹੜਾ ਜਲ ਚੜਾਉਂਦੇ ਆ ਆਪਾਂ, ਤੇ ਜਲ ਆ ਥੱਲੇ ਖੱਡ ਆ, ਇਹਦੇ ਵਿੱਚ ਇੱਕ ਵਗਦੀ ਆ ਨਦੀ ਤੇ ਉੱਥੋਂ ਲੈ ਕੇ ਆਉਣਾ ਪੈਂਦਾ ਆ। ਸਾਰੇ ਜਿੰਨੀਆਂ ਵੀ ਸੰਗਤਾਂ ਜਲ ਚੜਾਉਂਦੀਆਂ, ਉਹ ਥੱਲਿਓਂ ਲੈ ਕੇ ਆਉਂਦੀਆਂ ਜਲ ਇੱਥੋਂ ਸਾਰੀਆਂ ਨਾ। ਤੇ ਆਪਾਂ ਵੀ ਥੱਲੇ ਜਾ ਰਹੇ ਆ ਜੀ। ਤੇ ਇਹ ਆ ਜੀ ਥੱਲੇ ਕਾਫੀ ਪੌੜੀਆਂ ਥੱਲੇ ਉਤਰ ਕੇ ਤੇ ਉਹ ਦਰਬਾਰ ਆ ਜੀ ਸਾਹਮਣੇ, ਤੇ ਉੱਥੋਂ ਆ ਸਾਰੀਆਂ ਪੌੜੀਆਂ ਥੱਲੇ ਉਤਰ ਕੇ ਤੇ ਇਹ ਕੁਝ ਵਿਊ ਆ ਜੀ ਥੱਲੇ ਦਾ। ਤੇ ਜਦੋਂ ਕਹਿੰਦੇ ਬਰਸਾਤਾਂ ਆਉਂਦੀਆਂ, ਉਸ ਵੇਲੇ ਪਾਣੀ ਬਹੁਤ ਜ਼ਿਆਦਾ ਵਗਦਾ ਇੱਥੇ, ਕਿਉਂਕਿ ਇਹਨਾਂ ਨੇ ਆਪ ਇੱਧਰ ਬੰਨ ਵੀ ਲਾਤਾ ਇੱਧਰਲੇ ਪਾਸੇ ਨਾ। ਨਦੀ ਦੇ ਨਾਲ ਹੈਗੀ ਆ ਬੌਲੀ ਤੇ ਬੌਲੀ ਦੇ ਵਿੱਚੋਂ ਜਲ ਲਿਆ ਜਾਂਦਾ ਆ ਤੇ ਇਹ ਜਲ ਦੇ ਨਾਲ ਸ਼ਿਵਜੀ ਮਹਾਰਾਜ ਤੇ ਅਭਿਸ਼ੇਕ ਕੀਤਾ ਜਾਂਦਾ ਆ, ਜਲ ਚੜਾਇਆ ਜਾਂਦਾ ਆ ਨਾ। ਹਾਂਜੀ ਹਾਂਜੀ, ਪਾਣੀ ਥੱਲੇ ਆ ਰਿਹਾ ਜੀ। ਜੀ ਜੀ, ਹਾਂਜੀ ਜੀ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਨੂੰ ਇਸ ਸਥਾਨ ਦਾ ਪਤਾ, ਉਹ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਜਿਨ੍ਹਾਂ ਨੇ ਆਪਣੀ ਵੀਡੀਓ ਰਾਹੀਂ ਦੇਖੇ ਆ, ਦਰਸ਼ਨ ਕੀਤੇ, ਉਹ ਵੀ ਜਰੂਰ ਦੱਸਿਓ। ਪ੍ਰਾਚੀਨ ਸ਼ਿਵ ਮੰਦਿਰ ਪੌੜੀ ਵਾਲਾ, ਤੇ ਇਹ ਉਹ ਸਥਾਨ ਆ ਜੀ ਜਦੋਂ ਸ਼ਿਵਜੀ ਮਹਾਰਾਜ ਤੋਂ ਵਰਦਾਨ ਮਿਲਿਆ ਤੇ ਰਾਵਣ ਨੇ ਰੱਬ ਨੂੰ ਪੋਡੇ ਬਣਾਉਣ ਲਈ ਕਿਹਾ ਸੀ ਇੱਕ ਰਾਤ ਦੇ ਵਿੱਚ, ਤੇ ਦੂਜਾ ਪੋਡਾ ਇਹ ਆ ਜੀ ਜਿਹੜਾ ਸਵਰਗ ਦਾ ਆ। ਤੇ ਆਜੋ ਪਹਿਲਾਂ ਮੰਦਿਰ ਦੇ ਕਰਦੇ ਆ ਦਰਸ਼ਨ ਸ਼ਿਵਲਿੰਗ ਦੇ। ਤੇ ਕਿਹਾ ਜਾਂਦਾ ਹੈ ਵੀ ਜਿਹੜਾ ਇਹ ਸ਼ਿਵਲਿੰਗ ਵਿਰਾਜਮਾਨ ਹੈ, ਇਹਦੇ ਵਿੱਚ ਸ਼ਿਵਜੀ ਮਹਾਰਾਜ ਹਰ ਵੇਲੇ ਵਿਰਾਜਮਾਨ ਰਹਿੰਦੇ ਆ ਤੇ ਹਰ ਇੱਕ ਦੀ ਮਨੋਕਾਮਨਾ ਹੁੰਦੀ ਆ ਪੂਰੀ ਜੀ। ਇਸ ਜਗ੍ਹਾ ਤੇ ਆ ਕੇ ਸ਼ੁਭ ਇੱਛਾਵਾਂ ਪੂਰੀਆਂ ਹੁੰਦੀਆਂ ਜੀ। ਤੇ ਹੁਣ ਪਹੁੰਚ ਗਏ ਮੰਦਿਰ ਜੀ ਤੇ ਸਾਹਮਣੇ ਨੰਦੀ ਜੀ ਦੀ ਮੂਰਤੀ ਹੈ, ਪ੍ਰਤਿਮਾ। ਤੇ ਆਜੋ ਆਜੋ, ਤੇ ਇਹ ਉਹ ਸਥਾਨ ਆ ਜੀ। ਸ਼ਿਵਲਿੰਗ ਦਾ ਜਿਹੜਾ ਆਕਾਰ ਆ, ਹਰ ਸਾਲ ਇਹ ਸ਼ਿਵਲਿੰਗ ਵੱਧਦਾ ਪਿਆ ਆ। ਤੇ ਪੌੜੀ ਵਾਲਾ ਸ਼ਿਵਲਿੰਗ ਜਿਹੜੇ ਸ਼ਿਵਜੀ ਮਹਾਰਾਜ ਹਰ ਵੇਲੇ ਵਿਰਾਜਮਾਨ ਰਹਿੰਦੇ ਇਸ ਜਗ੍ਹਾ ਦੇ ਉੱਤੇ। ਤੇ ਜਦੋਂ ਰਾਵਣ ਨੂੰ ਵਰਦਾਨ ਦਿੱਤਾ ਸੀਗਾ ਵੀ ਇੱਕ ਰਾਤ ਦੇ ਵਿੱਚ ਤੁਸੀਂ ਪੰਜ ਪੋਡੇ ਬਣਾਉਣੇ ਆ, ਤੇ ਉਹਨਾਂ ਦੇ ਕੋਲੋਂ ਚਾਰ ਪੋਡੇ ਬਣੇ ਸੀ ਤੇ ਦੂਜਾ ਪੋਡਾ ਇਹ ਆ ਇਸ ਜਗ੍ਹਾ ਤੇ ਬਣਿਆ ਸੀ। ਤੇ ਉਸ ਵੇਲੇ ਜਦੋਂ ਉਹ ਤੋਂ ਸਾਰੀ ਰਾਤ ਦੇ ਵਿੱਚ ਪੰਜ ਪੋਡੇ ਨਹੀਂ ਬਣੇ ਸੀ ਤਾਂ ਉਹ ਮਹਾਰਾਜ ਸ਼ਿਵਜੀ ਮਹਾਰਾਜ ਇਸ ਜਗ੍ਹਾ ਦੇ ਉੱਤੇ ਵਿਰਾਜਮਾਨ ਹੋ ਗਏ ਸੀ ਇਸ ਸ਼ਿਵਲਿੰਗ ਦੇ ਰੂਪ ਦੇ ਵਿੱਚ। ਤੇ ਇਹ ਦੱਸਿਆ ਜਾਂਦਾ ਵੀ ਇਹ ਸ਼ਿਵਲਿੰਗ ਹਰ ਸਾਲ ਇਹਦਾ ਆਕਾਰ ਵੱਧਦਾ ਪਿਆ ਆ।
हाँ जी, ये ना शिवलिंग का आकार ना हर रोज अ, हर साल बढ़ता है, चौल के दाने जितना, इतना इतना हर हमेशा हर साल बढ़ता रहता है।
बढ़ता रहता है ना। ਠੀਕ ਠੀਕ ਠੀਕ।
हाँ जी।
ਜਿੱਦਾਂ ਹੀ ਅਸੀਂ ਮੰਦਿਰ ਤੋਂ ਬਾਹਰ ਨਿਕਲਦੇ ਹਾਂ, ਦਰਸ਼ਨ ਮੇਲੇ ਕਰਕੇ, ਸ਼ਿਵਲਿੰਗ ਦੇ ਦਰਸ਼ਨ ਕਰਕੇ ਬਾਹਰਲੀ ਸਾਈਡ ਆਉਂਦੇ ਹਾਂ ਤੇ ਸੱਜੇ ਹੱਥ ਇਹ ਹੈ ਜੀ ਬਾਬਾ ਜੀ ਦਾ ਪਵਿੱਤਰ ਧੂਣਾ। ਸਾਰੀਆਂ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਦੀਆਂ ਤੇ ਇੱਥੋਂ ਪ੍ਰਸ਼ਾਦ ਲੈ ਕੇ ਰਵਾਨਗੀ ਫੜਦੀਆਂ ਘਰਾਂ ਨੂੰ, ਅਰਦਾਸ ਕਰਕੇ ਜਾਂਦੀਆਂ, ਇੱਥੋਂ ਅਰਦਾਸਾਂ ਕਰਦੀਆਂ ਨਾ ਸੁੱਖ ਸ਼ਾਂਤੀ ਦੀਆਂ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਜਿਨ੍ਹਾਂ ਨੇ ਦਰਸ਼ਨ ਕੀਤੇ ਹੋਏ ਆ ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਸਥਾਨ ਦੇ ਦਰਸ਼ਨ ਕੀਤੇ ਆ, ਤੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹਨੂੰ ਕਿਹਾ ਜਾਂਦਾ ਆ ਸਵਰਗ ਦੀ ਦੂਜੀ ਪੌੜੀ, ਸਵਰਗ ਦਾ ਰਸਤਾ ਵੀ ਕਿਹਾ ਜਾਂਦਾ ਆ। ਤੇ ਇਹ ਉਹ ਸਥਾਨ ਆ। ਤੇ ਇਹ ਬਾਹਰਲਾ, ਜਦੋਂ ਆਪਾਂ ਸੜਕ ਤੋਂ ਨਦੌਣ ਵਾਲੀ ਸਾਈਡ ਤੋਂ ਆ ਰਹੇ ਹੁੰਦੇ ਨਾ ਚੰਡੀਗੜ੍ਹ ਨੂੰ, ਤੇ ਇਹ ਬਾਹਰਲਾ ਕੁਛ ਵਿਊ ਆ। ਤੇ ਇਹ ਗੇਟ ਬਣਿਆ ਆ ਖੱਬੇ ਹੱਥ, ਗੇਟ ਦੇ ਉੱਤੇ ਵੀ ਇਹ ਦੋਨੇ ਪਾਸੇ ਇਤਿਹਾਸ ਲਿਖ ਕੇ ਲਾਇਆ ਹੋਇਆ ਆ। ਇਹ ਜਿਹੜੇ ਰਾਵਣ ਦੇ ਨਾਲ ਰਿਲੇਟਡ ਆ, ਲੰਕਾਪਤੀ ਰਾਵਣ ਦੇ ਨਾਲ ਜਿਹੜਾ ਰਿਲੇਟਡ ਇਤਿਹਾਸ ਆ ਉਹ ਵੀ ਦੱਸਿਆ ਆ, ਤੇ ਮਾਰਕੰਡੇ ਜਿਹੜਾ ਰਿਸ਼ੀ ਆ ਉਹਨਾਂ ਬਾਰੇ ਵੀ ਦੱਸਿਆ ਹੋਇਆ ਹੈ ਸਾਰਾ ਇਤਿਹਾਸ। ਤੇ ਇੱਥੋਂ ਕੋਈ ਡੇਢ ਕਿਲੋਮੀਟਰ ਦੀ ਦੂਰੀ ਆ, ਜੰਗਲ ਦੇ ਵਿੱਚ ਦੀ ਰਸਤਾ ਆ ਤੇ ਵਿੱਚ ਜੰਗਲੀ ਜਾਨਵਰ ਵੀ ਹੁੰਦੇ ਹੁੰਦੇ ਜੰਗਲ ਦੇ ਵਿੱਚ। ਇਸ ਲਈ ਜਦੋਂ ਵੀ ਆਉਣਾ ਆ ਦਿਨੇ ਆਓ, ਦਰਸ਼ਨ ਮੇਲੇ ਕਰੋ, ਬਹੁਤ ਆਨੰਦ ਆਉਂਦਾ ਜੀ। ਬੜਾ ਸ਼ਾਂਤਮਈ ਮਾਹੌਲ ਆ ਇਸ ਦਰਬਾਰ ਦੇ, ਇਸ ਸਥਾਨ ਦਾ। ਤੇ ਮਿਲਦੇ ਆ ਜੀ ਇੱਕ ਅਗਲੀ ਵੀਡੀਓ 'ਚ, ਇੱਕ ਨਵੀਂ ਵੀਡੀਓ 'ਚ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.